ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਭਾਰਤ ਦਾ ਪ੍ਰਧਾਨ ਮੰਤਰੀ ਜੋ ਕਿ ਨਰਿੰਦਰ ਮੋਦੀ ਅੱਜ ਜੇਸੀਐਮ ਦੇ ਮੈਂਬਰਾਂ ਨਾਲ ਮੀਟਿੰਗ ਕਰਨ ਜਾ ਰਿਹਾ ਹੈ ਜੀ। ਪ੍ਰਧਾਨ ਮੰਤਰੀ ਨੂੰ ਸਵਾ 10 ਸਾਲ ਦੇ ਵਿੱਚ ਇੱਕ ਪਹਿਲੀ ਮੀਟਿੰਗ ਜੋ ਮੁਲਾਜ਼ਮਾਂ ਕਰ ਰਿਹਾ ਜੀ ਅੱਜ 24 ਅਗਸਤ ਨੂੰ, ਜਿਸ ਦੇ ਮੁਲਾਜ਼ਮ ਮੁੱਖ ਮੰਗ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਸੰਬੰਧੀ ਹੋਵੇਗੀ, ਕਿਉਂਕਿ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਨਵੀਂ ਪੈਨਸ਼ਨ ਲਾਗੂ ਕੀਤੀ ਗਈ ਆ। ਪਰ ਹੁਣ ਇਹ ਮੁਲਾਜ਼ਮ ਮੰਗ ਹੋਊਗੀ ਅੱਜ ਜੋ ਜੇਸੀਐਮ ਦੇ ਮੈਂਬਰਾਂ ਨਾਲ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੀਟਿੰਗ ਕਰ ਰਿਹਾ ਜੀ, ਉਸ ਦੀ ਮੁੱਖ ਮੰਗ ਹੋਊਗੀ ਪੁਰਾਣੀ ਪੈਨਸ਼ਨ ਸਕੀਮ 1972 ਸਾਲ ਲਾਗੂ ਕਰਨਾ। ਇਹ ਇੱਕ ਬਹੁਤ ਵੱਡਾ ਜੋ ਮੁਲਾਜ਼ਮ ਪ੍ਰਾਪਤੀ ਹੈ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰ ਰਹੇ ਹਨ ਜੀ, ਕਿਉਂਕਿ ਕੇਂਦਰ ਸਰਕਾਰ ਪਹਿਲਾਂ ਕਹਿ ਰਹੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਨਹੀਂ ਕਰ ਸਕਦੇ, ਪਰ ਇਸ ਸੰਬੰਧੀ ਅੱਜ ਗੱਲਬਾਤ ਹੋਵੇਗੀ। ਹੋ ਸਕਦਾ ਜੋ ਜੁਲਾਈ 2024 ਤੋਂ ਡੀਏ ਡਿਊ ਆ ਮੁਲਾਜ਼ਮਾਂ ਦਾ, ਇਹਦੇ ਬਾਰੇ ਵੀ ਕੋਈ ਗੱਲਬਾਤ ਹੋ ਸਕੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਤੋਂ ਤੰਗ ਆ ਕੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੀਟਿੰਗ 22 ਅਗਸਤ ਨੂੰ ਹੋਣੀ ਸੀ, ਜੋ ਕਿ ਦੁਬਾਰਾ 12 ਸਤੰਬਰ ਨੂੰ ਕਰ ਦਿੱਤੀ ਗਈ ਹੈ। ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ, ਕੱਚੇ ਮੁਲਾਜ਼ਮਾਂ ਜਾਂ ਰੈਗੂਲਰ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਉਹਨਾਂ ਵੱਲੋਂ 24 ਅਗਸਤ ਨੂੰ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ ਤੇ ਪੰਜਾਬ ਸਰਕਾਰ ਦੀ ਮੁਰਦਾਬਾਦ ਕੀਤੀ ਜਾਵੇਗੀ। ਪੀਐਸਪੀਸੀਐਲ ਦੇ ਮੁਲਾਜ਼ਮਾਂ ਵੱਲੋਂ ਜੋ ਬਿਜਲੀ ਮੰਤਰੀ ਆ ਹਰਭਜਨ ਸਿੰਘ ਈਟੀਓ ਦੇ ਲਾਰਿਆਂ ਤੰਗ ਆ ਕੇ ਆਉਣ ਵਾਲੀ 1 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਜੋ। ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ, ਦਿੱਲੀ ਵਾਲੇ ਕੋਈ ਨਹੀਂ। ਆਉਣਾ ਇੱਕ ਵਾਰ। ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਭਾਰਤ ਦਾ ਪ੍ਰਧਾਨ ਮੰਤਰੀ ਜੋ ਕਿ ਨਰਿੰਦਰ ਮੋਦੀ ਅੱਜ ਜੇਸੀਐਮ ਦੇ ਮੈਂਬਰਾਂ ਨਾਲ ਮੀਟਿੰਗ ਕਰਨ ਜਾ ਰਿਹਾ ਹੈ ਜੀ। ਪ੍ਰਧਾਨ ਮੰਤਰੀ ਨੂੰ ਸਵਾ 10 ਸਾਲ ਦੇ ਵਿੱਚ ਇੱਕ ਪਹਿਲੀ ਮੀਟਿੰਗ ਜੋ ਮੁਲਾਜ਼ਮਾਂ ਕਰ ਰਿਹਾ ਜੀ ਅੱਜ 24 ਅਗਸਤ ਨੂੰ, ਜਿਸ ਦੇ ਮੁਲਾਜ਼ਮ ਮੁੱਖ ਮੰਗ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਸੰਬੰਧੀ ਹੋਵੇਗੀ, ਕਿਉਂਕਿ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਨਵੀਂ ਪੈਨਸ਼ਨ ਲਾਗੂ ਕੀਤੀ ਗਈ ਆ। ਪਰ ਹੁਣ ਇਹ ਮੁਲਾਜ਼ਮ ਮੰਗ ਹੋਊਗੀ ਅੱਜ ਜੋ ਜੇਸੀਐਮ ਦੇ ਮੈਂਬਰਾਂ ਨਾਲ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੀਟਿੰਗ ਕਰ ਰਿਹਾ ਜੀ, ਉਸ ਦੀ ਮੁੱਖ ਮੰਗ ਹੋਊਗੀ ਪੁਰਾਣੀ ਪੈਨਸ਼ਨ ਸਕੀਮ 1972 ਸਾਲ ਲਾਗੂ ਕਰਨਾ। ਇਹ ਇੱਕ ਬਹੁਤ ਵੱਡਾ ਜੋ ਮੁਲਾਜ਼ਮ ਪ੍ਰਾਪਤੀ ਹੈ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰ ਰਹੇ ਹਨ ਜੀ, ਕਿਉਂਕਿ ਕੇਂਦਰ ਸਰਕਾਰ ਪਹਿਲਾਂ ਕਹਿ ਰਹੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਨਹੀਂ ਕਰ ਸਕਦੇ, ਪਰ ਇਸ ਸੰਬੰਧੀ ਅੱਜ ਗੱਲਬਾਤ ਹੋਵੇਗੀ। ਹੋ ਸਕਦਾ ਜੋ ਜੁਲਾਈ 2024 ਤੋਂ ਡੀਏ ਡਿਊ ਆ ਮੁਲਾਜ਼ਮਾਂ ਦਾ, ਇਹਦੇ ਬਾਰੇ ਵੀ ਕੋਈ ਗੱਲਬਾਤ ਹੋ ਸਕੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਤੋਂ ਤੰਗ ਆ ਕੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੀਟਿੰਗ 22 ਅਗਸਤ ਨੂੰ ਹੋਣੀ ਸੀ, ਜੋ ਕਿ ਦੁਬਾਰਾ 12 ਸਤੰਬਰ ਨੂੰ ਕਰ ਦਿੱਤੀ ਗਈ ਹੈ। ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ, ਕੱਚੇ ਮੁਲਾਜ਼ਮਾਂ ਜਾਂ ਰੈਗੂਲਰ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਉਹਨਾਂ ਵੱਲੋਂ 24 ਅਗਸਤ ਨੂੰ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ ਤੇ ਪੰਜਾਬ ਸਰਕਾਰ ਦੀ ਮੁਰਦਾਬਾਦ ਕੀਤੀ ਜਾਵੇਗੀ। ਪੀਐਸਪੀਸੀਐਲ ਦੇ ਮੁਲਾਜ਼ਮਾਂ ਵੱਲੋਂ ਜੋ ਬਿਜਲੀ ਮੰਤਰੀ ਆ ਹਰਭਜਨ ਸਿੰਘ ਈਟੀਓ ਦੇ ਲਾਰਿਆਂ ਤੰਗ ਆ ਕੇ ਆਉਣ ਵਾਲੀ 1 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਜੋ ਪੀਐਸਪੀਸੀਐਲ ਦੇ ਮੁਲਾਜ਼ਮਾਂ ਉਹ ਕੋਠੀ ਨੇੜੇ ਤੇ ਧਰਨਾ ਲਾਉਣਗੇ। ਧੰਨਵਾਦ ਸਾਥੀ, ਹੋ ਗਿਆ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।